ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਵਿੱਚ ਲਗਾਤਾਰ ਸਰਕਾਰੀ ਜ਼ਮੀਨ ਤੇ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਸੰਗਰੂਰ ਦੇ ਕਸਬਾ ਮੂਣਕ ਦੇ ਕੋਲ ਪਿੰਡ ਨਵਾਂ ਗਾਉਂ ਵਿੱਚ ਚੌਵੀ ਏਕੜ ਪੰਚਾਇਤੀ ਜ਼ਮੀਨ ਨੂੰ ਨਜਾਇਜ਼ ਕਬਜ਼ੇ ਤੋਂ ਮੁਕਤ ਕਰਵਾਇਆ ਗਿਆ। ਦੱਸ ਦਈਏ ਕਿ ਸਰਕਾਰ ਦੀ ਇਸ ਕਾਰਵਾਈ ਦੌਰਾਨ ਹੁਣ ਤੱਕ ਸਰਕਾਰ ਬਾਰਾਂ ਏਕੜ ਤੋਂ ਜ਼ਿਆਦਾ ਜ਼ਮੀਨ ਨੂੰ ਮੁਕਤ ਕਰਵਾ ਚੁੱਕੀ ਹੈ।
ਨਏ ਗਾਉਂ ਦੀ ਚੌਵੀ ਏਕੜ ਜ਼ਮੀਨ ਜਿਹੜੀ ਲੰਮੇ ਸਮੇਂ ਤੋਂ, ਚਲੋ ਹੈਗੇ ਤੇ ਸਾਡੇ ਹੀ ਭਰਾ ਨੇ ਜਿਹੜੇ ਕਿਸਾਨ ਆ, ਲੰਮੇ ਸਮੇਂ ਤੋਂ ਕਬਜ਼ੇ ਤੇ ਵਾਹੁੰਦੇ ਆ ਰਹੇ ਸੀ ਤੇ ਅੱਜ ਇਹ ਚੌਵੀ ਏਕੜ ਦਾ ਇਹਨਾਂ ਆਪਦੀ ਮਰਜ਼ੀ ਨਾਲ ਇਹ ਜ਼ਮੀਨ ਅੱਜ ਛੱਡੀ ਆ। ਤੇ ਜਦੋਂ ਅਗਲਾ ਸੀਜ਼ਨ ਆਊਗਾ ਇਹਦੀ ਖੁੱਲੀ ਬੋਲੀ ਕਰਾਵਾਂਗੇ, ਭਾਵੇਂ ਪਿੰਡ ਦਾ ਕੋਈ ਵੀ ਵਿਅਕਤੀ ਇਹ ਵੱਧ ਪੈਸੇ ਦੇ ਕੇ ਲੈ ਲੈਣ, ਇਹਨਾਂ ਨੂੰ ਮਿਲ ਜੂਗੀ, ਜੇ ਕੋਈ ਹੋਰ ਵਿਅਕਤੀ ਜਿਹੜਾ ਲੈਣਾ ਚਾਹੁੰਦਾ ਉਹ ਅੱਗੇ ਆ ਕੇ ਲਵੇ। ਅੱਗੇ ਅਸੀਂ ਵੇਖੋ ਪਿਆਰ ਨਾਲ ਹਰੇਕ ਨਾਲ ਕੰਪਰੋਮਾਈਜ਼ ਕਰਦੇ ਰਹੇ ਹਾਂ ਕਿ ਜ਼ਮੀਨਾਂ ਛੱਡੋ। ਆਉਣ ਵਾਲੇ ਸਮੇਂ 'ਚ ਹੁਣ ਅਸੀਂ ਜਿਹੜਾ ਸਾਡਾ ਅਗਲਾ ਦੌਰ ਆ ਉਹਦੇ 'ਚ ਸਾਨੂੰ ਭਾਵੇਂ ਕਿਸੇ ਨਾਲ ਵੀ ਧੱਕੇਸ਼ਾਹੀ ਕਰਨੀ ਪਵੇ, ਕਿਉਂਕਿ ਵੇਖੋ ਇਹ ਸਰਕਾਰ ਦੀਆਂ ਜ਼ਮੀਨਾਂ, ਪੰਚਾਇਤ ਦੀਆਂ ਜ਼ਮੀਨਾਂ ਸਾਰੇ ਪਿੰਡ ਦੀ ਮਾਲਕੀ ਆ। ਇਹ ਨਹੀਂ ਵੀ ਇੱਕ ਬੰਦਾ ਵਾਹੁੰਦਾ ਵਾ ਤੇ ਉਹ ਮਾਲਕ ਬਣ ਕੇ ਬਹਿ ਜੇ। ਇਹ ਜ਼ਮੀਨਾਂ ਜਿਹੜੀਆਂ ਛਡਾ ਕੇ ਅਸੀਂ ਪੰਚਾਇਤ ਦੇ ਅੰਡਰ ਲੈ ਕੇ ਆਵਾਂਗੇ ਤੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਬੋਰ ਨਹੀਂ ਹੈਗੇ ਉਹਨਾਂ ਜ਼ਮੀਨਾਂ ਦੇ ਵਿੱਚ ਕਨੈਕਸ਼ਨ ਲੈਣ ਲਈ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕੋਈ ਨਾ ਕੋਈ ਪਾਲਿਸੀ ਬਣਾਈਏ ਜਿਹੜੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਬੋਰ ਹੋ ਜਾਣ ਤੇ ਇਹਨਾਂ ਦੀ ਜ਼ਮੀਨਾਂ ਦੀ ਸਿੰਚਾਈ ਹੋਵੇ, ਸਿੰਚਾਈ ਕਰਕੇ ਕਿਸਾਨ ਇੱਥੋਂ ਵਧੀਆ ਇਨਕਮ ਸੋਰਸ ਪੈਦਾ ਕਰ ਸਕੇ।
ਪੰਚ ਸਾਹਿਬ, ਜਾਣਕਾਰੀ ਅਨੁਸਾਰ ਪਿਛਲੇ ਪੰਜ ਸਾਲ ਤੋਂ ਇਸ ਜ਼ਮੀਨ ਦਾ ਜਿਹੜਾ ਰੌਲਾ ਚੱਲ ਰਿਹਾ, ਨੁਕਸਾਨ ਕਿੰਨਾ ਕੁ ਹੋਇਆ ਲੱਗਦਾ ਪਿਛਲੇ ਪੰਜ ਸਾਲ 'ਚ?
ਵੇਖੋ ਪਿਛਲੀਆਂ ਸਰਕਾਰਾਂ 'ਚ ਆਪਾਂ ਨੂੰ ਪਤਾ ਹੀ ਆ ਕਿ ਪਿਛਲੇ ਜਿਹੜੇ ਮੰਤਰੀ, ਐਮ ਐਲ ਏ, ਸੰਤਰੀ, ਇੱਥੋਂ ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਸਾਬਕਾ ਮੁੱਖ ਮੰਤਰੀ ਵੀ ਰਹੇ ਆ, ਉਹਨਾਂ ਦਾ ਹਲਕਾ ਆ ਇਹ ਤੇ ਉਹਨਾਂ ਦੇ ਹੀ ਇਹ ਸੰਗੀ ਸਾਥੀ ਆ, ਉਹਨਾਂ ਦੀ ਸ਼ਹਿ ਤੇ ਹੀ ਇਹ ਕਬਜ਼ੇ ਹੋਏ ਆ। ਪਿਛਲਿਆਂ ਨੇ ਨੁਕਸਾਨ ਤੇ ਬੜਾ ਕਰਾਇਆ, ਜਿੰਨਾ ਨੁਕਸਾਨ ਹੋ ਗਿਆ ਇਹ ਨੁਕਸਾਨ ਤਾਂ ਨਹੀਂ ਪੂਰਾ ਹੋ ਸਕਦਾ। ਹੁਣ ਪਿਛਲੇ ਪੰਜ ਸਾਲ ਜੇ ਪੈਲੀ ਧੱਕੇ ਨਾਲ ਕੋਈ ਵੀ ਬੰਦਾ ਜਿਹੜਾ ਵਾਹੁੰਦਾ ਰਿਹਾ ਉਹਦੇ 'ਚ ਇਹਨਾਂ ਦਾ ਰੋਲ ਘੱਟ ਆ, ਉਹ ਬੀਬੀ ਰਜਿੰਦਰ ਕੌਰ ਭੱਠਲ ਦਾ ਰੋਲ ਵੱਧ ਆ, ਕਿਉਂਕਿ ਇੱਥੋਂ ਜਿਹੜੇ ਹੁਕਮਰਾਨ ਸਨ ਉਹਨਾਂ ਦਾ ਫਰਜ਼ ਬਣਦਾ ਹੈ ਵੀ ਇਹ ਜ਼ਮੀਨਾਂ ਇਹਨਾਂ ਨੂੰ ਸਮਝਾਉਂਦੇ ਵੀ ਇਹ ਸਾਰੇ ਪਿੰਡ ਦੀ ਜਾਇਦਾਦ ਆ, ਪਿੰਡ ਵਾਲਿਆਂ ਨੂੰ ਵੀ ਇਹਦੇ ਪੈਸਿਆਂ ਦੀ ਲੋੜ ਆ, ਇਹ ਪਿੰਡ ਦੇ ਵਿਕਾਸ ਤੇ ਪੈਸੇ ਲੱਗਣੇ ਆ। ਤੇ ਇੱਥੇ ਸ਼ਹਿ ਦਿੱਤੀ ਜਾਂਦੀ ਰਹੀ ਵੀ ਇਹ ਦਸ ਕਿੱਲੇ ਤੂੰ ਵਾਲਾ, ਪੰਜ ਕਿੱਲੇ ਤੂੰ ਵਾਲਾ। ਤੇ ਇਹ ਕਿਸਾਨ ਸਾਡੇ ਵੀਰ ਭੋਲੇ ਨੇ, ਕਦੀ ਵੀ ਆਪਦੀ ਰੋਟੀ ਖਾਈਏ ਨਾ ਉਹੀ ਕਾਮਯਾਬ ਹੁੰਦਾ ਬੰਦਾ, ਕਦੀ ਵੀ ਕੋਈ ਸ਼ਾਮ ਲਾਟ ਜਾਂ ਕਿਸੇ ਦੀ ਧੱਕੇ ਨਾਲ ਕਬਜ਼ਾ ਕੀਤੀ ਪੈਲੀ ਨਾ ਪੂਰੀ ਨਹੀਂ ਪੈਂਦੀ, ਉਹ ਚੀਜ਼ 'ਚ ਬਰਕਤ ਨਹੀਂ ਰਹਿੰਦੀ। ਆਪਦੀ ਜਾਇਦਾਦ ਵੀ ਜਿਹੜੀ ਹੈ ਨਾ ਉਹਦੀ ਆਮਦਨ ਵੀ ਕਿਸੇ ਪੁੱਠੇ ਪਾਸੇ ਤੇ ਹੀ ਲੱਗਦੀ ਹੈ, ਕਿਸੇ ਚੰਗੇ ਪਾਸੇ ਤੇ ਨਹੀਂ ਲੱਗਦੀ।
ਲੋਕਲ ਕਿਸਾਨ ਰਸਤੇ ਦੀ ਵੀ ਮੰਗ ਕਰ ਰਹੇ ਨੇ ਵੀ ਰਸਤਾ ਹੈ ਨਹੀਂ ਖੇਤਾਂ ਨੂੰ।
ਆ ਬਿਲਕੁਲ, ਕਈ ਜਿਹੜੀਆਂ ਪੰਚਾਇਤੀ ਪੈਲੀਆਂ ਇਹ ਦੱਸਦੇ ਪਏ ਵੀ ਕਈ ਟੱਕਾਂ ਨੂੰ ਬਹੁਤੀਆਂ ਜਿਹੜੀਆਂ ਸਾਡੀਆਂ ਵੱਡੀਆਂ ਢੇਰੀਆਂ ਉਹਨਾਂ ਨੂੰ ਤੇ ਰਸਤੇ ਹੈਗੇ ਆ, ਜਿਹੜੀਆਂ ਸਾਡੇ ਕੋਈ ਦੋ ਚਾਰ ਪੰਜ ਕਿੱਲੇ ਦਾ ਟੱਕ ਆ ਉਹਨਾਂ ਨੂੰ ਨਹੀਂ ਰਸਤੇ ਹੈਗੇ, ਉਹ ਵੀ ਅਸੀਂ ਪੰਚਾਇਤ ਦੇ ਖਾਤੇ 'ਚੋਂ ਕੱਟ ਲਵਾ ਕੇ ਉਹਨਾਂ ਜ਼ਮੀਨਾਂ ਨੂੰ ਵੀ ਅਸੀਂ ਰਸਤੇ ਜਿਹੜੇ ਆ ਉਹ ਬਣਾਵਾਂਗੇ।
ਠੀਕ ਹੈ।
ਧੰਨਵਾਦ।
ਹੈਗਾ ਤੁਸੀਂ ਸੰਮਣ ਵੀ ਭੇਜਿਆ ਗਿਆ ਸਰਕਾਰ ਵੱਲੋਂ।
ਵੇਖੋ, ਆਪਾਂ ਅੱਜ ਇਸ ਮੈਟਰ ਤੇ ਗੱਲ ਕਰੀਏ, ਕਬਜ਼ੇ ਵਾਲੀ ਗੱਲ ਕਰੀਏ, ਬਾਕੀ ਕਿਸੇ ਦੀ ਨਾ ਘਰੇਲੂ ਪਰਿਵਾਰਕ ਜ਼ਿੰਦਗੀ ਤੇ ਮੈਂ ਇਹ ਗੱਲ ਕਹੂੰਗਾ, ਇਕੱਲੇ ਇੱਕ ਬੰਦੇ ਨੂੰ ਨਹੀਂ, ਸਾਰੀ ਜਿੰਨੀ ਵੀ ਪੋਲੀਟੀਸ਼ਨ, ਜਿੰਨੇ ਵੀ ਸਿਆਸਤ ਦੇ ਵਿੱਚ ਲੋਕ ਨੇ, ਕਿਸੇ ਦੇ ਘਰੇਲੂ ਗੱਲ ਦੇ ਉੱਤੇ ਕਿਸੇ ਨੂੰ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ।
ਜੀ ਜੀ ਸਰ, ਇਹ ਰਾਜਾ ਵੜਿੰਗ ਨੇ ਅੱਜ ਇੱਕ ਬਿਆਨ ਦਿੱਤਾ, ਜਿਸ ਤਰ੍ਹਾਂ ਕਿ ਇੰਡੀਆ ਦੇ ਵਿੱਚ ਜਿਹੜੀ ਹੈਗੀ ਆ ਤੁਹਾਡੀ ਅ, ਸਾਂਝ ਬਣੀ ਹੋਈ ਆ, ਤਾਂ ਕਹਿੰਦੇ ਪੰਜਾਬ ਦੇ ਵਿੱਚ ਨਹੀਂ ਹੋਵੇਗੀ, ਗੱਠਜੋੜ ਨਹੀਂ ਹੋਵੇਗਾ।
ਵੇਖੋ, ਇਹ ਤੇ ਸਾਡੇ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੋ ਸਾਨੂੰ ਆਦੇਸ਼ ਲਾਉਣਗੇ, ਅਸੀਂ ਤੇ ਉਹਨਾਂ ਦੇ ਮੁਤਾਬਕ ਚੱਲਣਾ।
ਜੀ
ਇਹ ਵੇਖੋ, ਜਾਣ ਕੇ ਪਬਲਿਸਿਟੀ ਲੈਣ ਲਈ ਇਹ ਆਗੂ ਕੋਈ ਨਾ ਕੋਈ ਬਿਆਨ ਦਾਗਦੇ ਰਹਿੰਦੇ ਆ। ਬਾਕੀ ਅੱਜ ਜਿਹੜਾ ਆਪਾਂ ਇਹ ਦਖਲ ਲਿਆ, ਆਪਾਂ ਉਹਦੀ ਗੱਲ ਕਰੀਏ। ਇਹਨਾਂ ਤੇ ਇਹੋ ਜਿਹੀਆਂ ਗੱਲਾਂ ਕਰਕੇ ਤੇ ਫੋਕੀ ਵਾਹ ਵਾਹ ਬਟੋਰਨੀ ਹੁੰਦੀ ਹੈ।
ਸਰ, ਪੰਜਾਬ 'ਚ ਹੋਰ ਕਿੰਨੀਆਂ ਕੁ ਜ਼ਮੀਨਾਂ ਜਿਹੜੇ ਕਬਜ਼ੇ ਛੁਡਾਏ ਜਾਣ?
ਜ਼ਮੀਨਾਂ ਜਿਹੜੀਆਂ ਅਸੀਂ ਅੱਜ ਤੱਕ ਛਡਾਈਆਂ, ਬਾਰਾਂ ਹਜ਼ਾਰ ਤੋਂ ਪਲੱਸ ਏਕੜ ਜਿਹੜੀ ਜ਼ਮੀਨ ਉਹ ਪੰਜਾਬ ਸਰਕਾਰ ਦੇ ਪੰਚਾਇਤ ਦੇ ਰਕਬੇ ਅਧੀਨ ਆ ਗਈ ਆ। ਆਉਣ ਵਾਲੇ ਸਮੇਂ 'ਚ ਜਿੰਨੀ ਵੀ ਜ਼ਮੀਨ ਆ ਸਾਡੀ, ਕਿਸੇ ਵੀ ਭਾਵੇਂ ਕੋਈ ਅਸਰ ਰਸੂਖ ਵਾਲਾ, ਭਾਵੇਂ ਕੋਈ ਪੋਲੀਟੀਸ਼ਨ ਹੋਵੇ, ਸਾਰੀਆਂ ਜ਼ਮੀਨਾਂ ਤੋਂ ਜਿਹੜੇ ਆ ਦਖਲ ਲਵਾਂਗੇ। ਇੱਕ ਵੀ ਏਕੜ ਜ਼ਮੀਨ ਜਿਹੜੀ ਆ ਕਿਸੇ ਦੇ ਕਬਜ਼ੇ ਹੇਠ ਨਹੀਂ ਰਹਿਣ ਦੇਵਾਂਗੇ।
ਇਹਦਾ ਜਿਹੜਾ ਅੱਜ ਪੰਚਾਇਤ ਮੰਤਰੀ ਜੀ ਦਾ ਉਪਰਾਲਾ, ਇਹ ਤਾਂ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਜਿਹੜਾ ਇਹ ਲੰਬੇ ਸਮੇਂ ਤੋਂ ਇਹਨਾਂ ਦਾ ਕਬਜ਼ਾ ਚੱਲਦਾ ਆ ਰਿਹਾ ਸੀ। ਅੱਜ ਉਹਨਾਂ ਤੋਂ ਲਿਖਤੀ ਇੱਕ ਐਫੀਡੇਵਿਟ ਦੇ ਲਿਆ ਵੀ ਜੇ ਅਗਲੀ ਵਾਰੀ ਜਿਹੜੀ ਇਹ ਜ਼ਮੀਨ ਹੈ ਅਸੀਂ ਛੱਡਾਂਗੇ ਤਾਂ ਓਪਨਲੀ ਬੋਲੀ ਕਰਵਾਵਾਂਗੇ। ਪਿਛਲੇ ਲੰਬੇ ਸਮੇਂ ਤੋਂ ਇਹਨਾਂ ਨੇ ਚਾਲੀ ਸਾਲਾਂ ਤੋਂ ਇਹ ਜਿਹੜੀ ਪਾਰਟੀ ਸੀ ਇਹ ਕਬਜ਼ ਸੀ। ਇਹ ਜਿਹੜਾ ਵੀ ਕੋਈ ਬੋਲੀ ਦਿੰਦਾ ਸੀ ਉਸੇ ਨੂੰ ਕਹਿੰਦੇ ਸੀ ਵੀ ਇਹ ਸਾਡੀ ਜਿਹੜੀ ਜ਼ਮੀਨ ਹੈ, ਅਸੀਂ ਇਸ ਨੂੰ ਆਬਾਦ ਕੀਤਾ, ਸਾਡੀਆਂ ਗਰਦੌਰੀਆਂ ਨੇ। ਇਹ ਜਿਹੜੀਆਂ ਪਹਿਲੇ ਲੰ- ਪਹਿਲਾਂ ਜਿਹੜਾ ਸਮਾਂ ਹੁੰਦਾ ਸੀ ਉਹਦੇ ਵਿੱਚ ਕੀ ਹੁੰਦਾ ਸੀ, ਗਰਦੌਰੀਆਂ ਇਹ ਕਾਸ਼ਤਕਾਰ ਦੀਆਂ ਹੁੰਦੀਆਂ ਸੀ। ਉਹ ਪਹਿਲਾਂ ਪੰਚਾਇਤੀ ਜਿਹੜੇ ਇੱਥੇ ਸੀ, ਮ- ਇਹ ਮਾਰ ਵਾਲਾ ਏਰੀਆ ਜਿਹੜਾ ਫਲੈਟ ਦਾ ਏਰੀਆ ਨਾ, ਇਹਨਾਂ ਦੇ ਵਿੱਚ ਕੀ ਹੁੰਦਾ ਸੀ, ਕਾਸ਼ਤਕਾਰ ਦੀ ਹਰ ਸਾਲ ਗਰਦੌਰੀ ਹੁੰਦੀ ਸੀ। ਇਹ ਲੰਬੇ ਸਮੇਂ ਲੰਬਾ ਸਮਾਂ ਬੀਜਣ ਦੇ ਕਾਰਨ ਕੀ ਹੋਇਆ, ਪਹਿਲੇ ਜਿਹੜੇ ਸਰਪੰਚ ਸੀ, ਚਲੋ ਕਈ ਵਾਰੀ ਪਾਰਟੀ ਦਾ ਸਰਪੰਚ ਬਣ ਜਾਂਦਾ, ਜਿਹੜੀ ਉਸ ਪਾਰਟੀ ਦਾ ਸਰਪੰਚ ਸੀ ਇਹਨਾਂ ਨੇ ਗ- ਅ, ਨਜਾਇਜ਼ ਢੰਗ ਨਾਲ ਗਰਦੌਰੀ ਕਰਵਾ ਕੇ ਉਹਨਾਂ ਦੇ ਕਿਸੇ ਕੋਰਟ ਦੇ ਵਿੱਚ ਕੀ ਸੀ, ਕੋਰਟ ਨੂੰ ਆਪਦਾ ਕਬਜ਼ਾ ਲੰਬਾ ਸਮਾਂ ਕਬਜ਼ਾ ਦਿਖਾ ਕੇ ਉਹਨਾਂ ਨੂੰ ਇੱਕ ਨੋਟਸ ਦੇ ਦਿੱਤਾ, ਕੋਰਟ ਨੇ ਇੱਕ ਐਫੀਡੇਵਿਟ ਦੇ ਦਿੱਤਾ ਵੀ ਜਿਹੜਾ ਇਹ ਕੋਈ ਵੀ ਪੰਚਾਇਤ ਹੈ ਇਸ ਨੂੰ ਅ, ਕਾਨੂੰਨੀ ਤੌਰ ਤੇ ਬੇਦਖਲ ਕਰ ਸਕਦੀ ਹੈ। ਕਾਨੂੰਨੀ ਤੌਰ ਦਾ ਮਤਲਬ ਇਹ ਹੁੰਦਾ ਹੈ ਵੀ ਜੇ ਕੋਈ ਆਪਣੇ ਮਹਿਕਮੇ, ਪੰਚਾਇਤੀ ਮਹਿਕਮਾ, ਜਿਵੇਂ ਕਿ ਜ਼ਿਲ੍ਹੇ ਦੇ ਅਫਸਰ ਹੁੰਦੇ ਆ ਡੀਡੀਪੀਓ ਸਾਹਿਬ, ਡੀਡੀਪੀਓ ਦੀ ਅਦਾਲਤ ਦੇ ਵਿੱਚੋਂ ਜੇ ਡੀਡੀਪੀਓ ਸਾਹਿਬ ਇਹਨੂੰ ਅ, ਬੇਦਖਲ ਕਰਦੇ ਆ, ਬੇਦਖਲ ਮਤਲਬ ਜੇ ਅ, ਜਿਹੜੀਆਂ ਇਹਦੇ ਗਰਦੌਰੀਆਂ ਨੇ ਇਹ ਕਾਸ਼ਤਕਾਰ ਦੀਆਂ ਤੋੜ ਕੇ ਪੰਚਾਇਤ ਦੇ ਨਾਮ ਤੇ ਕਰਦੇ, ਜਿਵੇਂ ਕਿ ਸਾਰੀ ਇੱਥੇ ਤਿੰਨ ਸੌ ਏਕੜ ਦੀ ਜਿਹੜੀ ਗਰਦੌਰੀ ਹੈ ਉਹ ਪੰਚਾਇਤ ਦੇ ਨਾਮ ਪਰ ਹੈ, ਪਰ ਇਹ ਜਿਹੜੀ ਗਰਦੌਰੀ ਸੀ ਇਹਨਾਂ ਦੇ ਨਾਮ ਪਰ ਸੀ। ਉਹ ਗਰਦ- ਇਸ ਵਾਰ ਕੀ ਸੀ, ਡੀਡੀਪੀਓ ਸਾਹਿਬ ਨੇ ਤੋੜਤੀਆਂ ਸੀ ਗਰਦੌਰੀਆਂ, ਤੋੜ ਕੇ ਪੰਚਾਇਤ ਦੇ ਨਾਮ ਕਰਤੀਆਂ ਸੀ। ਉਹ ਜਿਹੜੀ ਸੀ ਸਾਹਿਬ ਨੇ ਉਹਨਾਂ ਦੇ ਦਿਨਾਂ ਦੇ ਵਿੱਚ ਕੀ ਸਟੇ ਕਰਤੀ ਸੀ, ਸਟੇ ਸਕੋ ਕਰਤੀ ਸੀ। ਫਿਰ ਉਹਦੇ ਵਿੱਚ ਕੀ ਹੋਇਆ, ਮਜਬੂਰਨ ਮਹਿਕਮੇ ਨੂੰ ਉਹ ਬੋਲੀ ਕੈਂਸਲ ਕਰਨੀ ਪਊ। ਅੱਜ ਪੰਚਾਇਤ ਮੰਤਰੀ ਜੀ ਆਪ ਆ ਕੇ ਉਹਨਾਂ ਦੇ ਅਮ, ਅ, ਸਹਿਮਤੀ ਲੈ ਕੇ ਵੀ ਅਗਲੀ ਵਾਰ ਜਿਹੜੀ ਓਪਨ ਬੋਲੀ ਕਰਵਾਉਣ ਲਈ ਅਸੀਂ ਸਹਿਮਤ ਹਾਂ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.